ਲਾ ਦੇ ਇਹਦੇ ਨਾਲ।
ਚਲੇ।
ਓ ਚੱਲ, ਓ ਚੱਲ ਬਾਈ। ਕਿਵੇਂ ਹੋ ਸਾਰੇ? ਅੱਜ ਆਪਾਂ ਵਧਾਉਣ ਲੱਗੇ ਆ ਪਤੰਗ। ਹੈਗਾ ਸੀ ਐਤਵਾਰ, ਆਪਾਂ ਕਿਹਾ ਚੱਲ ਪਤੰਗ ਪਤੰਗ ਵਧਾ ਲਈਏ ਤੇ ਬੜੇ ਵਧੀਆ ਪਤੰਗ ਪਤੰਗ ਦਾ ਘੱਟ ਹੀ ਵੱਧਦੇ ਪਏ ਅੱਜ, ਇੰਨੇ ਨਹੀਂ ਵੱਧਦੇ ਪਏ। ਆ ਦੋ ਤਿੰਨ ਹੀ ਇੱਧਰ ਵਾਲੀ ਸਾਈਡ ਵੱਧਦੇ ਪਏ ਆ ਤੇ ਹੋਰ ਨਹੀਂ ਕੋਈ ਪਤੰਗ ਪਤੰਗ ਵੱਧਦਾ ਪਿਆ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਬਈ ਪਤੰਗ ਪਤੰਗ ਚੜਾ ਕੇ। ਵੱਧਦੇ ਪਏ ਬਈ ਤਿੰਨ ਚਾਰ। ਇੱਕ ਆ ਆਪਣੇ ਗੁਰਪਾਲ ਬਾਈ ਨੇ ਵਧਾ ਲਿਆ ਪਤੰਗ ਤੇ ਲੱਭੂ ਬਾਈ ਜੀ ਵਧਾਈ ਜਾਂਦੇ ਪਤੰਗ ਆਪਣੇ ਗੱਟੂ ਨਾਲ ਤੇ ਉਧਰ ਹੈਪੀ ਬਾਈ ਜੀ ਵਧਾਉਣਗੇ ਪਤੰਗ ਤੇ ਇਹਨਾਂ ਦੀ ਵੱਢਣੀ ਆ ਆਪਾਂ, ਇਹਨਾਂ ਦੀ ਵੱਢਾਂਗੇ ਤੇ ਉਧਰ ਹੋਰ ਕੋਈ ਦਾ ਪਤੰਗ ਪਤੰਗ ਤਾਂ ਵੱਧਦਾ ਨਹੀਂ ਪਿਆ।
ਜਾਓ ਪਤੰਗ ਦੇ ਉਹਨੂੰ। ਉਹ ਪਤੰਗ ਦੇ ਦੇ ਭਰਾਵਾ, ਬੁਲਾਈ ਜਾਂਦਾ ਉਹ।
ਬਾਕੀ ਜਦੋਂ ਵਧੂਗਾ ਤੁਹਾਨੂੰ ਦੱਸਾਂਗੇ।
ਆ ਫੜੀ ਫੜੀ ਫੜੀ।
ਬਈ ਲਾਉਣਗੇ ਉਹ ਪਤੰਗ ਨਾਲ ਪੇਚਾ। ਲੈ ਆ ਲੱਭੂ, ਖਿੱਚਾ ਮਾਰ।
ਨਾਲ ਆਉਂਗਾ ਉਹ ਮੇਰੇ ਨਾਲ ਜਾ।
ਸਾਈਡ ਕਰ ਲਾ ਯਾਰ, ਫਿਰ ਤੂੰ ਸਾਈਡ ਕਰ ਲਾ,
ਸਾਈਡ ਕਰ ਲਾ, ਪਰ ਆਇਆ
ਸਾਈਡ ਕਰ ਲਾ। ਹੁਣ ਲੱਭੂ
ਅਰਸ਼ ਪਰ ਆਇਆ ਯਾਰ। ਸਾਡਾ ਮਾਰ ਦੇ ਬਈ।
ਪਰਾਂ ਕਰ ਲਾ। ਲੱਭੂ ਮਾਰਦੇ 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 ਮਾਰਦੇ। ਓ ਪਿਆ ਆ ਪੇਚਾ, ਢਿੱਲ ਲੰਕੀ ਹੋਈ।
ਓ ਜਿੱਤੇ ਗਈ ਨਹੀਂ, ਨਿਕਲ ਗਿਆ।
ਮਾਰਦੇ ਮਾਰਦੇ ਮਾਰਦੇ।
ਚਲੇ।
ਨਹੀਂ ਨਹੀਂ ਪਿਆ, ਨਾ ਪਾ, ਨਾ ਪਾ, ਵੇਚਣਾ ਪਾ। ਤੂੰ ਵੀ ਪਾਤਾ ਓਏ ਪੇਚਾ। ਤਿੰਨਾਂ ਨੇ ਪੇਚਾ ਪਾਤਾ ਬਈ, ਕੱਲੇ ਨਾਲ ਉਹਦੇ ਨਾਲ ਜ਼ੁਲਮ ਹੋਈ ਜਾਂਦਾ। ਇਹ ਵੜਤਾ ਨੋ, ਉਹਦਾ ਵੜਤਾ।
ਓਏ ਜਾ ਗੁਰਪਾਲ ਨੇ ਅਰਸ਼ ਕਾ
ਲੈ
ਆਵੇ ਅਰਸ਼ ਨੇ ਮੇਰੇ ਨਾਲ ਲਾ ਲਾ ਲੈ ਪੇਚਾ।
ਜੋ ਯਾਰ, ਚ- ਸਾਡੇ ਦੋਵਾਂ ਦੇ ਗਏ ਚਲੇ ਬਈ।
ਤੂੰ
ਇਹਨੇ ਵੀ ਵਢਾ ਲਿਆ ਤੇ ਇਹਨੇ ਵੀ ਵਢਾ ਲਿਆ, ਸਾਰਿਆਂ ਨੇ ਵਢਾ ਲਿਆ ਬਈ ਪਤੰਗ।
ਮੈਂ ਤਾਂ ਨਹੀਂ ਕੋਈ ਅੰਨੇ ਲਾਇਆ ਆਵੇ ਲਾਇਆ ਭਰਾਵਾ।
ਹੁਣ ਵਧਾਉਨੇ ਆ, ਮੈਂ ਵਧਾਉਂਗਾ ਹੁਣ ਬਈ ਪਤੰਗ।
ਹੁਣ ਬਈ ਕ੍ਰਿਸ਼ ਬਾਈ ਨੇ ਪਤੰਗ ਚੜਾਤੀ।
ਹੁਣ ਬਈ ਆਪਾਂ ਚੜਾਉਣ ਲੱਗੇ,
ਉਹ ਬਈ ਪੇਚਾ ਲੱਗਣ ਵਾਲਾ ਕ੍ਰਿਸ਼ ਬਾਈ ਦਾ।
ਮੈਂ ਬਣਾਉਣਾ
ਖਿੰਚਾ ਲਾਏਗਾ ਕਿ ਵੀ ਢਿੱਲ
ਖਿੱਚਾ ਹੀ ਮਾਰਾਂਗੇ
ਕਰ ਬਈ, ਕੁਛ ਤਾਂ ਕਰ, ਵਧਾ ਲਾ ਬਈ ਪਹਿਲਾਂ।
ਬਈ। ਕੈਮਰੇ ਤੇ ਮਾੜਾ ਜਿਹਾ ਕਨਸੈਂਟਰੇਟ ਰੱਖਿਓ ਚੰਗਾ, ਆਡੀਅੰਸ ਨੂੰ ਨਾ ਸਹੀ ਆਪਾਂ ਚੀਜ਼ਾਂ ਵਿਖਾਉਣੀਆਂ।
ਕੋਈ ਨਾ ਕੋਈ ਨਾ, ਵਧਾ ਲਓ ਬਈ।
ਢੀਚ ਗਈ ਬਾਈ।
ਬਈ ਕ੍ਰਿਸ਼ ਬਾਈ ਨੇ ਵਢਾ ਲਈ ਹੁਣ।
ਗੁਰਪਾਲ ਬਾਈ ਲਾਉਣਗੇ ਪੇਚਾ। ਆਹ ਇੱਕ ਇਹਦੇ ਨਾਲ ਲਾਉਣਗੇ ਸ਼ਾਇਦ, ਇਹਦੇ ਨਾਲ। ਤੇ ਆ ਰਿਹਾ ਆਪਣਾ ਪਤੰਗ। ਮੈਨੂੰ ਤਾਂ ਘੁੱਗਣਾ ਹੀ ਬੜਾ ਪੈ ਰਿਹਾ। ਅਰਸ਼ ਦੇਖਾਂ, ਇਹ ਲਾ ਪੇਚਾ, ਲਾਉਂਦਾ ਨੀ ਪਿਆ। ਅਰਸ਼ ਢਿੱਲ ਰੱਖ ਦੇ, ਢਿੱਲ ਰੱਖ ਦੇ, ਢਿੱਲ ਰੱਖ ਦੇ,
ਉਹਨਾਂ ਦੀ ਆ ਡੋਰ ਢਿੱਲ ਰੱਖ।
ਢਿੱਲ ਰੱਖ ਦੇ, ਢਿੱਲ ਰੱਖ ਦੇ ਓਏ, ਢਿੱਲ ਰੱਖ ਦੇ। ਮੈਂ ਕਹਿੰਦਾ ਬਹੁਤ ਘੰਟੇ ਢਿੱਲ ਰੱਖੀ ਜੂਗੀ।
ਮਾਰਦੇ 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 ਮਾਰਦੇ। ਹਾਂ, ਤੁਹਾਡੇ ਤੋਂ ਪੇਚਾ ਹੀ ਨਹੀਂ ਲੱਗਦਾ ਵਾ ਗੁਰੂ। ਆ ਕਿੱਧਰ ਆਈ ਜਾਂਦੇ ਆ? ਆ ਕਿੱਧਰ ਓਏ ਆਈ ਜਾਂਦੇ ਬੜੇ ਪਤੰਗ ਇੱਧਰ ਇੱਧਰ ਦੀ ਸਾਈਡ ਆਈ ਜਾਂਦੇ। ਬਸ ਹੁਣ ਲੱਗੇ ਆ, ਮਾਰਦੇ ਓਏ। ਆ ਚੱਲ ਬਾਈ ਓਏ, ਵੜਤੀ ਬਈ ਇੱਕ ਪਤੰਗ ਆਪਾਂ। ਚਲੋ ਆ ਕਾਲੂ ਬਾਈ ਆ ਗਏ ਸਾਡੇ, ਚੜਾਉਣ ਲੱਗੇ ਬਾਈ ਤੁਸੀਂ ਪਤੰਗ। ਹੁਣ ਬਾਈ ਹੋਰ ਵਿੱਚ ਲੱਗਦਾ ਤੁਹਾਨੂੰ ਦਿਖਾਉਂਦੇ ਨੇ। ਵਧਾ ਲਿਆ ਬਾਈ ਫੇਰ ਪਤੰਗ ਤੇ ਮਾਰ, ਮੈਂ ਕਹਿੰਦਾ ਖੁੱਚਾ ਗੁਰਪਾਲ ਹੁੰਦੇ ਉਤਲੇ ਤੇ ਮਾਰ। ਇਹ ਤਾਂ ਫਿਰ ਵੀ ਘੁੱਗਦਾ ਏ, ਲਾ ਦੇ ਇਹਦੇ ਨਾਲ।
ਚਲੇ।
ਓ ਚੱਲ
ਓਏ।
ਗਿਆ ਬਾਈ, ਵੜਤਾ ਸਾਡੇ ਗੁਰਪਾਲ ਬਾਈ ਨੇ। ਐ ਐ ਹੁਣ ਖੁਸ਼ੀ ਹੋਈ ਕਿਤੇ ਪਹਿਲਾਂ ਤੋਂ ਜਾ ਕੇ। ਹੁਣ ਬਾਈ ਹੋਰ ਕੋਈ ਪਤੰਗ ਵੜਦਾ? ਸਾਰੇ ਪਤੰਗ ਪਤੰਗ ਵਢਾ ਲਏ ਆ ਬਾਈ, ਹੁਣ ਆਪਣੇ ਕੋਲ ਕੋਈ ਪਤੰਗ ਨਹੀਂ ਰਹਿ ਗਿਆ। ਤੇ ਅੱਜ ਆਪਾਂ ਜ਼ਿਆਦਾ ਵਢਾਈ ਆ ਪਤੰਗ ਨਾ, ਆਪਾਂ ਵੱਡੇ ਬੁੱਢੇ ਬਹੁਤ ਜ਼ਿਆਦਾ ਪਤੰਗ ਵਢਾਏ ਆ। ਤੇ ਹੁਣ ਆਪਾਂ ਇਸ ਵਲੌਗ ਨੂੰ ਐਂਡ ਕਰਦੇ ਆ। I hope ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਸਤਿ ਸ਼੍ਰੀ ਅਕਾਲ ਜੀ।